ਲੱਖਾਂ ਦੇ ਦਾਤੇ ਸੱਚੀ ਸਰਕਾਰ ਸਖੀ ਸਰਵਰ ਪੀਰ ਨਿਗਾਹੇ ਵਾਲੇ ਦੀ ਜੈ। ਸੰਗਤ ਜੀ, ਵੀਰਵਾਰ ਮੁਬਾਰਕ ਹੋਵੇ ਆਪ ਸਭ ਨੂੰ। ਸੰਗਤ ਜੀ, ਅੱਜ ਗੱਲ ਕਰਦੇ ਹਾਂ ਆਪਾਂ ਪੀਰਾਂ ਦੇ ਚਿਰਾਗਾਂ 'ਤੇ ਧੂਫ਼ ਪਾਉਣ ਬਾਰੇ, ਕਿ ਧੂਫ਼ ਤੋਂ ਬਿਨਾਂ ਕਿਵੇਂ ਚਿਰਾਗ ਅਧੂਰੇ ਹੁੰਦੇ ਆ, ਕਿ ਧੂਫ਼ ਪਾਉਣੀ ਕਿੰਨੀ ਜ਼ਰੂਰੀ ਹੈ। ਧੂਫ਼ ਪਾਉਣ ਨਾਲ ਪਤਾ ਲੱਗਦਾ ਹੈ ਕਿ ਪੀਰ ਸਾਡੇ ਫਕੀਰ ਸਾਡੇ ਤੋਂ ਕਿੰਨੇ ਖੁਸ਼ ਆ। ਵੀਰਵਾਰ ਦੀ ਸ਼ਾਮ ਚਾਰ ਵਜੇ ਦੇ ਨਾਲ ਸਾਨੂੰ ਸ਼ੁੱਧ ਪਵਿੱਤਰ ਹੋ ਕੇ, ਨਹਾ ਧੋ ਕੇ ਆਪਣੇ ਪੀਰਾਂ ਦੀ ਧੂਫ਼ ਬੱਤੀ ਕਰਨੀ ਚਾਹੀਦੀ ਹੈ, ਚਿਰਾਗਾਂ ਨੂੰ ਰੋਸ਼ਨ ਕਰਨਾ ਚਾਹੀਦਾ ਹੈ ਅਤੇ ਉਸ ਦੇ ਨਾਲ ਹੀ ਪਾਥੀਆਂ ਦੀ ਅੱਗ ਬਣਾ ਕੇ ਚਿਰਾਗਾਂ ਦੇ ਕੋਲ ਅੱਗ ਨੂੰ ਰੱਖ ਕੇ ਉਸਦੇ ਉੱਪਰ ਧੂਫ਼, ਘੀ, ਫੁੱਲ ਵਗੈਰਾ ਕਿ ਅੱਗ 'ਤੇ ਪਾਉਣ ਨਾਲ ਪਤਾ ਲੱਗਦਾ ਹੈ ਕਿ ਪੀਰ ਸਾਡੇ ਤੋਂ ਕਿੰਨੇ ਖੁਸ਼ ਹੈ। ਧੂਫ਼ ਪਾਉਣ ਵੇਲੇ ਕਲਮਾਂ ਜ਼ਰੂਰ ਪੜ੍ਹਨੀਆਂ ਚਾਹੀਦੀਆਂ ਨੇ। ਧੂਫ਼ ਪਾਉਣ ਨਾਲ ਬੁਰੀਆਂ ਸ਼ਕਤੀਆਂ ਦਾ ਵੀ ਘਰ ਦੇ ਵਿੱਚੋਂ ਨਾਸ਼ ਹੁੰਦਾ ਹੈ ਅਤੇ ਪੀਰਾਂ ਦਾ ਪਹਿਰਾ ਹੁੰਦਾ ਹੈ। ਧੂਫ਼ ਪਾ ਕੇ ਸਾਨੂੰ ਪਤਾ ਲੱਗਦਾ ਹੈ ਕਿ ਪੀਰਾਂ ਦਾ ਸਾਡੇ ਘਰ ਦੇ ਵਿੱਚ ਪਹਿਰਾ ਹੈ। ਜਦੋਂ ਅਸੀਂ ਅੱਗ ਉੱਪਰ ਘਿਓ ਨੂੰ ਪਾਉਂਦੇ ਹਾਂ ਜਾਂ ਤੇਲ ਨੂੰ ਪਾਉਂਦੇ ਹਾਂ, ਤਾਂ ਰੌਸ਼ਨ ਹੁੰਦੀ ਆ, ਅੱਗ ਜਲਦੀ ਆ। ਉਸ ਤੋਂ ਪਤਾ ਲੱਗਦਾ ਹੈ ਕਿ ਪੀਰ ਸਾਡੀ ਸੇਵਾ ਤੋਂ ਕਿੰਨੇ ਖੁਸ਼ ਹੈ। ਜੇ ਅੱਗ ਨਹੀਂ ਬਲਦੀ, ਨਹੀਂ ਰੌਸ਼ਨ ਹੁੰਦੀ, ਤਾਂ ਇਸ ਦਾ ਮਤਲਬ ਕਿ ਸਾਡੇ ਪੀਰ ਫਕੀਰ ਬਜ਼ੁਰਗ ਸਾਡੇ ਤੋਂ ਕਿਸੇ ਗੱਲ ਤੋਂ ਸਾਡੇ ਨਾਲ ਖਫਾ ਨਹੀਂ, ਰੁਸ਼ਟ ਨਹੀਂ, ਕਿਉਂਕਿ ਇਨਸਾਨ ਗਲਤੀਆਂ ਦਾ ਪੁਤਲਾ ਹੈ, ਕੋਈ ਨਾ ਕੋਈ ਗਲਤੀ ਹੋ ਜਾਂਦੀ ਹੈ। ਵੀਰਵਾਰ ਦੇ ਦਿਨ ਘਰ ਦੇ ਵਿੱਚ ਮੀਟ, ਸ਼ਰਾਬ, ਆਂਡਾ ਨਹੀਂ ਆਉਣਾ ਚਾਹੀਦਾ। ਜਿਨ੍ਹਾਂ ਘਰਾਂ ਦੇ ਵਿੱਚ ਪੀਰਾਂ ਦੀ ਮਾਨਤਾ ਹੈ, ਸੇਵਾ ਹੈ, ਉੱਥੇ ਹੀ ਖੁਸ਼ ਹੋ ਕੇ ਪੀਰ ਬਹੁਤ ਬਰਕਤਾਂ, ਫਲ, ਸਭ ਕੁਛ, ਅੰਨ ਧਨ ਪੁੱਤ, ਦੁੱਧ ਪੁੱਤ ਸਭ ਕੁਛ ਦਿੰਦੇ ਆ। ਇਹ ਮੇਰੀ ਜ਼ਿੰਦਗੀ ਦਾ ਐਕਸਪੀਰੀਅੰਸ ਹੈ।
ਮੈਨੂੰ ਮੇਰੇ ਪੀਰ ਨੇ ਬਹੁਤ ਕੁਝ ਦਿੱਤਾ ਹੈ ਅਤੇ ਮੈਂ ਆਪਣੇ ਪੀਰ ਤੋਂ ਬਹੁਤ ਖੁਸ਼ ਹਾਂ ਅਤੇ ਸਿਰ ਝੁਕਾ ਕੇ ਸਜਦਾ ਕਰਦੀ ਹਾਂ। ਲੱਖਾਂ ਦੇ ਦਾਤੇ ਸਖੀ ਸਰਵਰ ਮੇਰੇ ਬਾਬੁਲ ਦੀ ਜੈ ਹੋਵੇ, ਜੈ ਮੇਰੇ ਪੀਰ ਦੀ।